ਜੈ ਸ਼੍ਰੀ ਕ੍ਰਿਸ਼ਨਾ। ਰੱਬ ਸਭ ਦਾ ਭਲਾ ਕਰੇ, ਪਰਮਾਤਮਾ ਹਰ ਘਰ 'ਚ ਖੁਸ਼ੀਆਂ ਦੇਣ। ਅੱਜ ਦਾ ਵਿਸ਼ਾ ਕੁਛ ਗੰਭੀਰ ਆ, ਇਹ ਚੌਂਕੀਆਂ ਵਾਲੇ ਬਾਬਿਆਂ ਉੱਤੇ ਆ। ਸ਼ਾਇਦ ਮੇਰੀ ਇਹ ਗੱਲ ਪਬਲਿਕ ਤੱਕ, ਸੰਗਤ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ, ਜੇ ਸੰਗਤ ਦਾ ਸਾਥ ਹੋਵੇ ਤਾਂ। ਮੈਂ ਚੌਂਕੀਆਂ ਵਾਲੇ ਬਾਬਿਆਂ ਨੂੰ ਇੱਕ ਬੇਨਤੀ ਕਰ ਰਿਹਾ, ਅਪੀਲ ਦੇ ਰਿਹਾ ਵਾਂ, ਸਲਾਹ ਦੇ ਰਿਹਾ, ਜੇ ਤੁਹਾਡੇ ਵਿੱਚ ਕਿਸੇ ਵੀ ਮਾਲਕ ਦੀ ਕਿਰਪਾ ਵਾ, ਤੁਸੀਂ ਪੰਜ ਚੌਂਕੀਆਂ, ਸੱਤ ਚੌਂਕੀਆਂ ਨਾ ਭਰਾਓ। ਇੱਕ ਚੌਂਕੀ ਵਿੱਚ ਕੋਈ ਬੱਸਾਂ 'ਤੇ ਆਉਂਦਾ, ਕੋਈ ਗੱਡੀਆਂ 'ਤੇ ਆਉਂਦਾ, ਨਾ ਜਾਣੇ ਕਿਹੜੀ ਕਿੱਥੋਂ ਕਿੱਥੋਂ ਮੁਸਾਫਰ ਸਫ਼ਰ ਕਰਦੇ ਨੇ, ਹਜ਼ਾਰਾਂ ਦੇ ਹਿਸਾਬ 'ਚ ਉਹਨਾਂ ਦੇ ਆਉਣ ਦਾ ਖਰਚਾ ਹੋ ਜਾਂਦਾ। ਫਿਰ ਤੁਸੀਂ ਫ੍ਰੀ ਸੇਵਾ ਕਰਦੇ ਆ, ਚਲੋ 50, 100 ਜਾਂ ਇਸ ਤੋਂ ਵੱਧ ਵੀ ਲੋਕੀ 500 ਤੱਕ ਮੱਥਾ ਟੇਕਦੇ ਹੋਣਗੇ। ਪੰਜ ਪੰਜ, ਸੱਤ ਸੱਤ ਚੌਂਕੀਆਂ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋ ਵੀ ਇੱਧਰ ਤੋਂ ਸਰਦੇ ਵਰਦੇ ਆ। ਫਿਰ ਲਾਸਟ ਵਿੱਚ ਤੁਸੀਂ ਉਹਨਾਂ ਨੂੰ ਲਾਸਟ ਵਾਲੀ ਚੌਂਕੀ 'ਤੇ ਆਪਣੇ ਵੱਲੋਂ ਮਾਨ ਤਾਨ ਵੀ ਮੰਗਦੇ ਆ, ਉਹ ਵੀ ਕੋਈ ਸਜਣ ਵਿਹਾਰ 'ਚ ਜਾਂ ਆਪਣੇ ਉਹਨਾਂ ਦੇ ਵਜਨ ਦੇ ਮੁਤਾਬਕ ਤੁਸੀਂ ਸੇਵਾ ਕਰਾਉਂਦੇ ਆ। ਮੈਂ ਉਸ ਕੰਮ ਵਿੱਚ ਨਹੀਂ ਆਉਣਾ ਚਾਹੁੰਦਾ, ਪਰ ਮੇਰੀ ਇੱਕ ਬੇਨਤੀ ਇਹ ਆ, ਜੇ ਰੱਬ ਦੀ ਕਿਰਪਾ ਤਾਂ ਪਹਿਲੀ ਵਾਰ 'ਚ ਕਿਉਂ ਨਹੀਂ ਸਹੀ ਹੁੰਦਾ ਬੰਦਾ? ਜ਼ਰੂਰੀ ਹੈ ਕਿ ਪੰਜ ਵਾਰਾਂ 'ਚ ਸਹੀ ਹੋ? ਤੁਸੀਂ ਉਹਨਾਂ ਦੀ ਘਰ ਬੈਠੇ ਅਰਦਾਸ ਕਰੋ ਜਾਂ ਘਰ ਬੈਠ ਕੇ ਉਹਨਾਂ ਨੂੰ ਕੋਈ ਸਰਲ ਸਾਧਨ ਦੱਸੋ, ਉਪਾਅ ਦੱਸੋ, ਜਿਹਦੇ ਨਾਲ ਘਰ ਬੈਠ ਕੇ ਤਰ ਸਕੇ, ਕਿ ਉਹਨਾਂ ਦੀ ਮਿਹਨਤ ਦਾ ਫਲ। ਉਸ ਤੋਂ ਬਾਅਦ ਬੰਦਾ ਜਿਹੜਾ ਆ ਸਕਦਾ ਖੁਸ਼ੀ ਨਾਲ ਤੁਹਾਡੇ ਕੋਲ ਆਵੇ, ਜਾਂ ਉਹਦੇ ਕੋਲ ਗੁੰਜਾਇਸ਼ ਹੈ ਜੀ ਤਾਂ ਲਗਾਤਾਰ ਜਿੰਨੀ ਦੇਰ ਮਰਜ਼ੀ ਆਵੇ। ਜਿਹੜੇ ਮਾੜੇ ਬੰਦੇ ਫਸ ਜਾਂਦੇ ਨੇ, ਮਿਡਲ ਕਲਾਸ ਦੇ ਲੋਕ, ਉਹਨਾਂ ਨੂੰ ਪੰਜ ਪੰਜ ਚੌਂਕੀਆਂ 'ਚ ਭਰਨ ਲੱਗਿਆਂ ਹਜ਼ਾਰਾਂ ਰੁਪਏ ਦਾ ਖਰਚਾ ਆ ਜਾਂਦਾ। ਜੇ ਜਿਹੜੇ ਬੱਸਾਂ 'ਚ ਵੀ ਜਾਂਦੇ ਆ ਤਾਂ ਕਾਫੀ ਜ਼ਿਆਦਾ ਖਰਚ ਹੋ ਜਾਂਦਾ ਵਾ। ਉਹ ਵਿਚਾਰੇ ਪਰੇਸ਼ਾਨ ਨਹੀਂ ਤਾਂ ਵਿੱਚੋਂ ਨਿਕਲਣਾ ਚਾਹੁੰਦੇ ਆ, ਪਰ ਉਹ ਤੁਹਾਡੇ ਚੱਕਰਾਂ 'ਚ ਪੈ ਕੇ ਹੋਰ ਪਰੇਸ਼ਾਨ ਹੋ ਜਾਂਦੇ ਆ। ਮੇਰੇ ਖਿਆਲ ਨਾਲ ਨੋਰਮਲ ਤੋਂ ਨੋਰਮਲ ਬੰਦਾ ਵੀ ਪੰਜ ਚੌਂਕੀਆਂ ਵਿੱਚ ਜੇ ਉਹ ਬੱਸਾਂ ਦੇ ਕਿਰਾਏ ਭਾੜੇ ਵਿੱਚ ਵੀ ਜਾਂਦਾ ਹੋਊਗਾ ਤਾਂ 5 ਤੋਂ 7,000 ਰੁਪਏ ਘੱਟੋ ਘੱਟ ਵੀ ਲੱਗ ਜਾਂਦਾ ਹੋਣਾ, ਜੇ ਆਪਾਂ ਲਾਈਏ। ਜੇ ਉਹ ਦੂਰੋਂ ਆਉਂਦਾ ਆ, ਜਿਹਦੀ ਗੱਡੀ ਦਾ 2000 ਦਾ ਖਰਚਾ ਹੁੰਦਾ, ਤਾਂ ਆਉਣ ਜਾਣ ਵਿੱਚ ਹੀ ਉਹਦਾ ਪੰਜ ਚੌਂਕੀਆਂ 'ਚ 10-11 ਹਜ਼ਾਰ ਹੋ ਜਾਊ। ਜੇ ਇਸ ਤੋਂ ਦੂਰੋਂ ਆਉਂਦਾ ਹੋਊਗਾ, ਸ਼ਾਇਦ 15,000 ਹੋਊ। ਉਸ ਤੋਂ ਬਾਅਦ ਫਿਰ ਤੁਹਾਡੀ ਮਾਨ ਤਾਨ ਕਰਨਾ, ਇੱਕ ਬੰਦਾ 5000 ਜਾਂ 10,000 ਜਾਂ ਦੂਰੋਂ ਨੇੜੇ 15,000 'ਚ ਪੈਂਦਾ। ਮੇਰੀ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਆ। ਮੈਂ Aman BaBa ji ਲੁਧਿਆਣਾ ਪੰਜਾਬ ਤੋਂ। ਮੈਂ ਲੰਮੇ ਟਾਈਮ ਤੋਂ ਘਰ ਬੈਠੇ ਹੀ ਸੰਗਤ ਦੀਆਂ ਅਰਦਾਸਾਂ ਕਰ ਰਿਹਾ ਵਾਂ। ਇੱਕ ਵਾਰ ਮਿਲਣ ਦੀ ਸੇਵਾ ਸਿਰਫ 1100 ਰੁਪਏ ਰੱਖੀ ਆ। ਇੱਕ ਸੁੱਕਾ ਨਾਰੀਅਲ, ਪਾਣੀ ਵਾਲਾ ਨਾਰੀਅਲ ਲੈਂਦੇ, ਪਾਣੀ ਵਾਲਾ ਨਾਰੀਅਲ ਅਸੀਂ ਜਲ ਪ੍ਰਵਾਹ ਕਰਦੇ ਹਾਂ, ਸੁੱਕੇ ਨਾਰੀਅਲ ਦਾ ਅਸੀਂ ਧੂਣਾ ਪਾਉਂਦੇ ਹਾਂ। ਉਸ ਤੋਂ ਬਾਅਦ ਅਸੀਂ 11 ਦਿਨ ਸਾਡੇ ਧੂਣੇ ਚੱਲਦੇ ਆ। ਉਹ ਜਿਹਦੇ ਕੋਲ ਗੁੰਜਾਇਸ਼ ਹੋਵੇ ਉਹ 11 ਦਿਨ ਦੀ ਸੇਵਾ ਦੇ ਇੱਥੇ ਚਲਾ ਸਕਦਾ, ਨਹੀਂ ਫਿਰ ਇੱਕ ਵਾਰ ਦੇ 1100 ਰੁਪਏ ਦਿੰਦਾ ਅਤੇ ਅਸੀਂ ਧੂਣਾ ਲਾ ਦਿੰਦੇ। ਬਾਕੀ ਘਰ ਬੈਠੇ ਅਸੀਂ ਉਹਨਾਂ ਦੀਆਂ ਅਰਦਾਸਾਂ ਕਰਦੇ ਹਾਂ। ਬੰਦੇ ਦਾ ਟਾਈਮ ਨਾ ਜਾਇਆ ਹੋਵੇ, ਬੰਦੇ ਦੇ ਪੈਸੇ ਨਾ ਜਾਇਆ ਹੋਣ, ਬੰਦੇ ਦੀ ਸ਼ਰਧਾ ਵਿਸ਼ਵਾਸ ਪਰਮਾਤਮਾ ਨਾਲ ਜੁੜੇ। ਅਸੀਂ ਕਿਸੇ ਵੀ ਤਰ੍ਹਾਂ ਸੰਗਤ ਨੂੰ ਖੱਜਲ ਖੁਆਰ ਨਹੀਂ ਕਰਦੇ, ਨਾ ਆਪ ਹੁੰਦੇ ਹਾਂ।
ਮੈਂ ਕਈ ਥਾਵਾਂ 'ਤੇ ਦੇਖਦਾ ਵਾਂ, 5 ਚੌਂਕੀਆਂ ਜੀ, 11 ਚੌਂਕੀਆਂ ਜੀ, ਬਾਬਾ ਜੀ ਪੈਸਾ ਕੁਛ ਨਹੀਂ ਲੈਂਦੇ। ਉਹ ਤਾਂ ਸਾਡੇ ਨਾਲੋਂ ਵੀ ਮਹਿੰਗੇ ਪੈਂਦੇ ਆ। ਅਸੀਂ ਤਾਂ ਸਿਰਫ ਇੱਕ ਵਾਰ 1100 ਰੁਪਏ ਲੈਂਦੇ ਨਾ। ਉਹ ਇੱਕ ਜੈਨੂਅਨ ਹੁੰਦੇ ਆ ਇੱਕ ਵਾਰ ਦੇ ਧੂਣਾ ਲੱਗਦਾ। ਅਤੇ ਜਿਹੜੇ ਬੰਦੇ ਕਹਿੰਦੇ ਬਾਬਾ ਜੀ ਲੋਕੀ ਪੈਸੇ ਨਹੀਂ ਲੈਂਦੇ, ਅਤੇ ਹਿਸਾਬ ਕਿਤਾਬ ਲਾਓ ਤਾਂ ਹਜ਼ਾਰਾਂ ਰੁਪਏ 'ਚ ਪੈ ਜਾਂਦੇ ਆ। ਇਸ ਕਰਕੇ ਸਮਾਜ ਵਿੱਚ ਸਮਾਜਿਕ ਤੌਰ 'ਤੇ ਜੋ ਮੈਂ ਵੀਡੀਓ ਨੂੰ ਬਣਾ ਰਿਹਾ ਵਾਂ ਸੰਗਤ ਦੇ ਭਲੇ ਵਾਸਤੇ, ਜਿਨ੍ਹਾਂ ਦਾ ਅੱਜ ਤੱਕ ਇਲਾਜ ਨਹੀਂ ਹੋਇਆ, ਦਵਾਈਆਂ ਖਾ ਖਾ ਕੇ ਪਰੇਸ਼ਾਨ ਆ, ਦਵਾਈਆਂ ਤੋਂ ਅੱਕੇ ਪਏ ਆ, ਬਿਮਾਰੀਆਂ ਦੇ ਵਿੱਚ ਪਰੇਸ਼ਾਨੀ ਆ, ਘਰ ਬੈਠੇ ਅਰਦਾਸਾਂ ਕਰਾਓ। ਜਦੋਂ ਤੁਹਾਨੂੰ ਅਰਦਾਸਾਂ ਕਰਾਉਣ ਤੋਂ ਬਾਅਦ ਕੋਈ ਫਾਇਦਾ ਪਹੁੰਚੇ ਤਾਂ ਮੇਰੇ ਤੋਂ ਮਿਲਣ ਲਈ ਆਓ, ਉਦੋਂ ਮੈਨੂੰ 1100 ਰੁਪਏ ਧੂਣੇ ਦੀ ਸੇਵਾ ਦਿਓ। ਉਨੀ ਦੇਰ ਘਰ ਬੈਠ ਕੇ ਲਾਹਾ ਲਓ ਰੱਬ ਦਾ। ਅਰਦਾਸਾਂ ਕਰਾਂਗੇ, ਜਿਹੜੇ guru ਮਹਾਰਾਜ ਨੂੰ ਤੁਸੀਂ ਮੰਨਦੇ ਉਹਨਾਂ ਦਾ ਨਾਮ ਲੈਣਾ, ਅਸੀਂ ਆਪਣਾ ਜਾਪ ਕਰਕੇ ਮੱਥਾ ਟਿਕਾਵਾਂਗੇ। ਕਿਸੇ ਵੀ ਧਰਮ ਦੀ ਅਸੀਂ ਖਿੱਚ ਖਿਚਾ ਨਹੀਂ ਕਰਦੇ। ਜਿਸ ਧਰਮ 'ਚ ਬੰਦਾ ਪੈਦਾ ਹੋਇਆ ਉਸੇ ਧਰਮ ਨੂੰ ਮੰਨੇ, ਜਿਹੜੇ guru ਪੀਰ ਨਾਲ ਜੁੜਿਆ ਉਹਦੇ ਨਾਲ ਜੁੜਾ ਰਹੇ। ਸਾਡਾ ਕੰਮ ਸਿਰਫ ਅਰਦਾਸਾਂ ਕਰਨਾ ਅਤੇ ਰੱਬ ਦੀ ਕਿਰਪਾ ਨਾਲ ਲੋਕਾਂ ਦੀਆਂ ਬਿਮਾਰੀਆਂ 'ਚ ਉਹਨਾਂ ਦੀ ਸਹਾਇਤਾ ਲਈ ਹਰ ਤਰ੍ਹਾਂ ਦਾ ਇਲਾਜ ਕਰਨ ਦਾ ਮੈਂ ਨਾ ਵਾਅਦਾ ਕਰਦਾ ਨਾ ਦਾਅਵਾ ਕਰਦਾ, ਪਰ ਰੱਬ ਦੇ ਹੁਕਮ ਦੇ ਨਾਲ, ਰੱਬ ਦੀ ਪ੍ਰੇਰਨਾ ਨਾਲ ਬਹੁਤ ਸਾਰੇ ਲੋਕੀ ਸਹੀ ਹੁੰਦੇ ਨੇ। ਇਸ ਕਰਕੇ ਇਹ ਮੇਰੀ ਵੀਡੀਓ ਜਿਹੜੇ ਵੀ ਦੇਖਣ, ਜੇ ਉਹਨਾਂ ਨੂੰ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ ਕਿ ਪਰਮਾਤਮਾ ਸਭ ਦਾ ਭਲਾ ਕਰ ਸਕੇ। ਸਾਡਾ ਕੰਮ ਅਰਦਾਸਾਂ ਕਰਨਾ, ਪਰਮਾਤਮਾ ਸੁਣਵਾਈ ਕਰਦੇ। ਕਿਸੇ ਵੀ ਤਰ੍ਹਾਂ ਦੀ ਸੰਸਾਰ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਬਾਹਰ ਜਾਣ ਦੀ ਹੋਵੇ, ਵਿਆਹ ਸ਼ਾਦੀ ਦੀ ਹੋਵੇ, ਘਰੇਲੂ ਜ਼ਰੂਰਤਾਂ ਦੀ ਹੋਵੇ, ਜੈਨੂਅਨ ਹੋਵੇ, ਮੈਂ ਅਰਦਾਸਾਂ ਕਰਦਾ ਵਾਂ। ਮੈਂ ਕਿਸੇ ਤਰ੍ਹਾਂ ਦਾ ਵਾਅਦਾ ਅਤੇ ਦਾਅਵਾ ਨਹੀਂ ਕਰਦਾ ਔਰ ਪਰਮਾਤਮਾ 'ਤੇ ਵਿਸ਼ਵਾਸ ਰੱਖਦਾ, ਜ਼ਰੂਰ ਫਲ ਪਹੁੰਚੂਗਾ। ਤੁਸੀਂ ਘਰ ਬੈਠੇ ਅਰਦਾਸਾਂ ਕਰਾ ਸਕਦੇ। ਮੇਰੇ ਮੋਬਾਇਲ ਨੰਬਰ 9988866203, ਦੂਸਰਾ ਨੰਬਰ 80542700905। Aman babaji, ਮੈਂ ਲੁਧਿਆਣਾ ਪੰਜਾਬ ਤੋਂ। ਮੇਰੀ ਢੰਡਾਰੀ ਕਲਾਂ ਵਿੱਚ ਇਸ ਟਾਈਮ ਫੈਕਟਰੀ ਹੈ। ਫੈਕਟਰੀ ਦੀ ਇਸ ਸਾਈਡ ਕੰਮ ਚੱਲ ਰਿਹਾ ਅਤੇ ਇਸ ਸਾਈਡ 'ਤੇ ਬੈਠ ਕੇ ਮੈਂ ਸੰਗਤ ਦੀ ਸੇਵਾ ਕਰ ਰਿਹਾ। ਫਿਲਹਾਲ ਦੀ ਘੜੀ ਆਉਣ ਵਾਲੇ ਟਾਈਮ 'ਚ ਰੱਬ ਦੀ ਕਿਰਪਾ ਹੋਈ, ਸੰਗਤ ਦੀ ਕਿਰਪਾ ਹੋਈ ਅਤੇ ਜ਼ਰੂਰ ਕੋਈ ਵੱਡਾ ਪਲੇਟਫਾਰਮ ਬਣਾਵਾਂਗੇ, ਜਿੱਥੇ ਅਸੀਂ ਸੰਗਤ ਨੂੰ ਬਹੁਤ ਸਾਰੇ ਤਰ੍ਹਾਂ ਦੇ ਗਿਆਨ ਦੀਆਂ ਗੱਲਾਂ, ਗਿਆਨ ਦੀਆਂ ਗੱਲਾਂ ਔਰ ਆਪਣੇ ਜੀਵਨ ਨੂੰ ਕਿਵੇਂ ਜੀਣਾ ਉਹਦੇ ਬਾਰੇ ਦੱਸਾਂਗੇ ਕਿ ਸਾਰੇ ਬੰਨੇ ਰੱਬ ਦੀ ਚਰਚਾ ਹੋਵੇ, ਪਰਮਾਤਮਾ ਦਾ ਭਲਾ ਕਰਨ ਸਭ ਦਾ, ਹਰ ਤਰਫ ਖੁਸ਼ੀ ਰਹੇ। ਤਾਂ ਮੈਂ ਫੈਕਟਰੀ ਵਿੱਚ ਸਾਈਡ 'ਤੇ ਬੈਠ ਕੇ ਲੰਮੇ ਟਾਈਮ ਤੋਂ ਸੇਵਾ ਕਰ ਰਿਹਾ। ਬਹੁਤ ਸਾਰੀ ਸੰਗਤ ਦਾ ਪਿਆਰ ਮਿਲਿਆ, ਬਹੁਤ ਸਾਰੀ ਸੰਗਤ ਦਾ ਭਲਾ ਹੋਇਆ, ਸੰਗਤ ਨੇ ਸਤਿਕਾਰ ਵੀ ਦਿੱਤਾ। ਉਹ ਸਤਿਕਾਰ ਦੇ ਬਦਲੇ ਅੱਜ ਤੱਕ ਮੈਂ ਆਪਣੀ ਸੇਵਾ ਨੂੰ ਚਲਾ ਰਿਹਾ। ਰੱਬ ਭਲਾ ਕਰੇ, ਖੁਸ਼ ਰਹੋ ਜੀ।